ਅੱਜ ਸਵੇਰੇ 112 ਤੇ ਇੱਕ ਕੰਪਲੇਂਟ ਆਈ ਸੀ ਜਿਸ ਦੇ ਵਿੱਚ ਮਦਈਆ ਨੇ ਦੱਸਿਆ ਕੰਪਲੇਂਡਰ ਨੇ ਕਿ ਉਹ ਤੇ ਉਹਦੀ ਫਰੈਂਡ ਸਵੇਰੇ ਜਿਹੜਾ ਸ਼ੇਰਾਂ ਵਾਲਾ ਗੇਟ ਆ ਉਹਦੇ ਕੋਲ ਖੜੀਆਂ ਸਨ ਤਾਂ ਉਹਨਾਂ ਨੂੰ ਉੱਥੇ ਚਾਰ ਲੜਕੇ ਆਏ ਜਿਹੜੇ ਕਿ Honda amaze ਕਾਰ 'ਚ ਸੀ ਉਹਨਾਂ ਦੇ ਨਾਲ ਇਹ ਬੈਠ ਕੇ ਸ਼ਾਰਟਾ ਏਰੀਆ ਦੇ ਵਿੱਚ ਤਾਜ ਹੋਟਲ ਦੇ ਲਾਗੇ ਕਿਸੇ ਅਨੂਨ ਜਗ੍ਹਾ ਤੇ ਇਹ ਲੜਕੀਆਂ ਉਹਨਾਂ ਦੇ ਨਾਲ ਆਈਆਂ ਤੇ ਮਦਈਆ ਦੇ ਕਹਿਣ ਮੁਤਾਬਕ ਵੀ ਉੱਥੇ ਇਹ ਅਮਨਦੀਪ ਸਿੰਘ ਅਮਨ ਹੈ ਗੁਰੂ ਕੇ ਵਿਡਾਲੀ ਦਾ ਵੀ ਉਹਨੇ ਜ਼ਬਰਦਸਤੀ ਉਹਦੇ ਨਾਲ ਰੇਪ ਕੀਤਾ ਤੇ ਤਿੰਨ ਲੜਕੇ ਹੋਰ ਸੀ ਜਿਸ ਤੇ ਇਮੀਡੀਏਟਲੀ ਐਫ ਆਈ ਆਰ 61 ਅੰਡਰ ਸੈਕਸ਼ਨ 376 ਦਰਜ ਕਰਕੇ ਮਾਨਯੋਗ ਸੀਪੀ ਸਾਹਿਬ ਦੀਆਂ ਹਦਾਇਤਾਂ ਤੇ ਇਨਵੈਸਟੀਗੇਸ਼ਨ ਦੀਆਂ ਅਲੱਗ-ਅਲੱਗ ਟੀਮਸ ਬਣੀਆਂ ਜਿਹੜੇ ਪ੍ਰਭਜੋਤ ਵਿਰ ਕੇ ਡੀ ਸੀ ਬੀ ਸਿਟੀ 2 ਨੇ मैडम जेडे क्राइम अगेंस्ट वुमेन दे डीएसपी ने मैडम अंजूबाला वरिंदर खोसा डीएसपी और कमलजीत सिंह डीएसपी जेडे जिना दे ਕੋਲ ਇਸ ਵੇਲੇ ਜਿਨਾ ਦੀ ਸੁਪਰਵੀਜ਼ਨਲ ਵਿੱਚ ਛਾੜਾ ਥਾਣਾ ਹੈ ਤੇ ਇਮੀਡੀਏਟਲੀ ਇਹਨਾਂ ਨੇ ਬੜਾ ਚੰਗਾ ਟੀਮਸ ਨੇ ਕੰਮ ਕੀਤਾ ਔਰ ਵਿਦਨ 2 ਆਵਰਸ ਉਹਨੂੰ ਜਿਹੜਾ ਕਿ ਅਮਨਦੀਪ ਅਮਨ ਆ ਉਹਨੂੰ ਅਰੈਸਟ ਕਰ ਲਿਆ ਔਰ ਜਿਹੜੇ ਬਾਕੀ ਤਿੰਨ ਲੜਕੇ ਆ ਉਹਨਾਂ ਨੂੰ ਵੀ ਇਨਵੈਸਟੀਗੇਸ਼ਨ ਜੁਆਇਨ ਕਰਾ ਕੇ ਕੋਸ਼ਿਸ਼ ਕੀਤੀ ਜਾ ਰਹੀ ਹੈ